ਆਪਣੇ ਪੰਜਾਬ 'ਚ ਅੱਗੇ ਬਿਰਿਆਨੀਆਂ ਚੱਲਦੀ ਨਹੀਂ ਸੀਗੀ, ਅੱਜ ਕੱਲ੍ਹ ਬਿਰਿਆਨੀਆਂ ਬਹੁਤ ਖੁੱਲ ਗਈਆਂ, ਜਗ੍ਹਾ ਜਗ੍ਹਾ ਖੁੱਲ ਗਈਆਂ। ਔਰ ਤੁਸੀਂ ਦੇਖੋ, ਉਸ ਇਲਾਕੇ 'ਚ ਖੁੱਲ ਗਈਆਂ ਜਿੱਥੇ ਲੱਖਾਂ ਰੁਪਏ ਕਿਰਾਇਆ ਉੱਥੇ। ਪੰਜਾਬ ਦੇ ਵਿੱਚ ਅੱਗੇ ਕੀ ਹੁੰਦਾ ਸੀ? ਗਾਵਾਂ ਦੀ ਤਸਕਰੀ ਜਿੰਦੀਆਂ ਦੀ ਹੁੰਦੀ ਸੀਗੀ। ਇਹਨਾਂ ਨੇ ਕੀ ਕਰਤਾ, ਪੰਜਾਬ 'ਚ ਹੀ ਬੁੱਚੜਖਾਨੇ ਬਣਾ ਲਏ। ਸਭ ਤੋਂ ਜ਼ਿਆਦਾ ਦੁਖਦਾਈ ਗੱਲ ਇਹ ਉਦੋਂ ਨਜ਼ਰ ਆਈ, ਇੱਕ ਵੈਸ਼ਨੋ ਢਾਬੇ ਦੀ ਆੜ ਦੇ ਵਿੱਚ ਐਡਾ ਵੱਡਾ ਬੁੱਚੜਖਾਨਾ ਚੱਲਦਾ ਸੀ। ਉਹਨਾਂ ਦੇ ਬੰਦਿਆਂ ਦੇ ਕੋਲ ਜਿਹੜੇ ਆਧਾਰ ਕਾਰਡ ਮਿਲੇ ਹੈ, ਉਹ ਰੋਹਿੰਗੀਆ ਮੁਸਲਮਾਨ ਹੈ। ਪੰਜਾਬ 'ਚ ਕਿੱਦਾਂ ਐਂਟਰੀ ਹੋ ਗਈ ਉਹਨਾਂ ਦੀ? ਪ੍ਰਸ਼ਾਸਨ ਦੀ ਗੱਲ ਕਰੀਏ, ਬੜੀ ਢਿੱਲੀ ਕਾਰਵਾਈ। ਉੱਥੇ ਦੀ ਐਸਐਸਪੀ ਮੈਡਮ, ਅਸੀਂ ਮੈਡਮ ਕੋਲ ਗਏ, ਮੈਡਮ ਕੋਲ ਟਾਈਮ ਹੀ ਨਹੀਂ ਸੀਗਾ ਮਿਲਣ ਦਾ। ਢਾਬਾ ਵੀ ਸੀਲ ਕਰਾਤਾ, ਢਾਬੇ ਦਾ ਮਾਲਕ ਹਲੇ ਫਰਾਰ ਹੈ, ਜੋਤੀ ਢਾਬਾ ਕਰਕੇ ਨਾਮ ਹੈ। ਇਹ ਸਿਰਫ ਇੱਕ ਨਹੀਂ, ਪੰਜਾਬ 'ਚ 14 ਚੱਲਦੇ ਆ, ਸਿਰਫ ਇੱਕ ਫੜਿਆ ਗਿਆ, 13 ਹੋਰ ਹੈ। ਜਦ ਤੋਂ ਸੀਐਮ ਸਾਹਿਬ ਆਪਣੇ ਬਣੇ ਆ, ਇੱਕ ਵਾਰ ਵੀ ਉਹਨਾਂ ਕਦੇ ਜੈ ਗਊ ਮਾਤਾ ਨਹੀਂ ਨਿਕਲਿਆ ਉਹਨਾਂ ਦੇ ਮੂੰਹ ਤੋਂ। ਜੇ ਆਪਾਂ ਕਿਤੇ ਚੰਡੀਗੜ੍ਹ ਤੋਂ ਜਾਂ ਕਿਤੇ ਆਈਏ, ਇੱਕ ਦਾਰੂ ਦੀ ਬੋਤਲ ਆਪਾਂ ਪੰਜਾਬ 'ਚ ਐਂਟਰੀ ਨਹੀਂ ਕਰ ਸਕਦੇ। ਐਡਾ ਟਰੱਕ ਭਰ ਕੇ ਕਿੱਦਾਂ ਚੱਲ ਜਾਂਦਾ ਹੈ?
ਇਹ ਤਾਂ ਚਲੋ ਬਰਾਮਦ ਹੋ ਗਿਆ, ਜਿਹੜਾ ਬਾਈ ਚਾਂਸ ਬਰਾਮਦ ਨਹੀਂ ਹੁੰਦਾ, ਉਹ ਜਿਹੜਾ ਮਾਰਕੀਟ ਦੇ ਵਿੱਚ ਜਾਂਦਾ, ਉਹ ਕਿੱਥੇ ਕਿੱਥੇ ਜਾ ਕੇ ਵਿਕਦਾ ਹੋਣਾ ਤੇ ਕਿਹੜੀ ਕਿਹੜੀ ਜਗ੍ਹਾ ਤੇ ਵੀ ਉਹ ਖਾਸ ਆਂਦਾ ਤਾਂ ਮਾਰਕੀਟ 'ਚ ਹੋਣਾ ਨਾ। ਹੁਣ ਜਿਹੜੇ ਸਮਾਜ ਦੇ ਲੋਕ ਨੌਨ ਵੈਜ ਖਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਪਰੋਸਿਆ ਕੀ ਜਾ ਰਿਹਾ ਉਹਨਾਂ ਨੂੰ ਤੇ ਕੀ ਉਹ ਖਾ ਰਹੇ।
ਸੀਐਮ ਸਾਹਿਬ ਨੂੰ ਵੀ ਅਸੀਂ ਲੈਟਰ ਪਾਵਾਂਗੇ, ਉਹਨਾਂ ਨੂੰ ਵੀ ਮਿਲਣ ਦੀ ਕੋਸ਼ਿਸ਼ ਕਰਾਂਗੇ। ਪਰ ਗੱਲ ਇਹ ਹੈ ਜੀ, ਲੈਟਰ ਪਾਵਾਂਗੇ ਜਾਂ ਮਿਲਣ ਦੀ ਕੋਸ਼ਿਸ਼, ਜਦ ਐਸਐਸਪੀ ਨਹੀਂ ਮਿਲਦੀ ਉਹਨਾਂ ਨੇ ਤੇ ਕੀ ਮਿਲਣਾ ਸਾਨੂੰ?
ਇੱਕ ਖਬਰ ਨਸ਼ਰ ਹੁੰਦੀ ਹੈ ਪੰਜਾਬ ਦੇ ਵਿੱਚੋਂ, ਫਗਵਾੜਾ ਸ਼ਹਿਰ ਦੇ ਵਿੱਚੋਂ, ਕਿ ਉੱਥੇ ਬੀਫ ਦਾ ਜੋ ਮਾਸ ਫੜਿਆ ਜਾਂਦਾ, ਉਹਦੇ ਕਰਕੇ ਜਿਹੜੀ ਫਗਵਾੜਾ ਪੁਲਿਸ ਹੈ, ਉਹਨੇ ਲਗਾਤਾਰ ਉੱਥੇ ਜਿਹੜੇ ਦੋਸ਼ੀ ਫੜੇ ਨੇ, ਉਹਨਾਂ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ। ਔਰ ਜਿਹੜੀ ਸੁਸਾਇਟੀ ਇੱਥੇ ਲੁਧਿਆਣੇ ਅਸੀਂ ਮੌਜੂਦ ਹਾਂ, ਸੰਯੁਕਤ ਗਊ ਰੱਖਸ਼ਾ ਦਲ ਸਾਡੇ ਨਾਲ ਮੌਜੂਦ ਨੇ ਰਾਣਾ ਜੀ। ਰਾਣਾ ਜੀ, ਇਹ ਕਿੱਦਾਂ ਦੇਖਦੇ ਹੋ? ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ city home ਤੇ।
ਧੰਨਵਾਦ ਜੀ, ਤੁਸੀਂ ਜਿਹੜਾ ਇੱਥੇ ਆਏ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ।
ਅਮੂਮਨ ਦੇਖਿਆ ਜਾਂਦਾ ਵੀ ਗਊ ਰੱਖਸ਼ਾ ਦਲ ਹੈ ਜਿਹੜਾ ਵੀ ਗਊ ਮਾਤਾ ਨੂੰ ਰਿਕਵਰ ਕਰ ਲਿੱਤਾ ਜਾਂਦਾ ਜਾਂ ਟਰੱਕ ਫੜੇ ਜਾਂਦੇ ਆ, ਪਰ ਆਹ ਜਿਹੜਾ ਬੀਫ ਵਾਲਾ ਮਸਲਾ ਹੈ, ਇਹ ਬਹੁਤ ਵੱਡਾ ਮਸਲਾ ਹੈ ਪੰਜਾਬ ਦੇ ਲਈ ਦੇਖਿਆ ਜਾਵੇ ਤਾਂ, ਕਿਉਂਕਿ ਬੀਫ ਦਾ ਉੱਥੇ ਕਿਤੇ ਨਾ ਕਿਤੇ ਬਰਾਮਦ ਹੋਣਾ, ਅੱਗੇ ਕਿਤੇ ਜੇ ਬਰਾਮਦ ਹੋਇਆ ਤਾਂ ਅੱਗੇ ਕਿਤੇ ਡਿਸਟ੍ਰੀਬਿਊਟ ਵੀ ਹੁੰਦਾ ਹੋਣਾ, ਮਾਰਕੀਟ ਦੇ ਵਿੱਚ ਜਾਂਦਾ ਹੋਣਾ। ਤੇ ਕਿੱਦਾਂ ਦੇਖਦੇ ਹੋ ਸਾਰਾ ਸਿਸਟਮ ਹੈ ਤੁਹਾਡੇ ਵੱਲੋਂ ਉਹ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜਾਇਆ ਗਿਆ, ਪੁਲਿਸ ਨਾਲ ਤੁਸੀਂ ਜੋ ਸਿਸਟਮ ਬਣਾਇਆ, ਕਿੱਦਾਂ ਦੇਖਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਮਾਹੌਲ ਕਿੱਧਰ ਨੂੰ ਜਾ ਰਿਹਾ ਤੇ ਕਿਸ ਢੰਗ ਨਾਲ ਇਹਨੂੰ ਸਹੀ ਕੀਤਾ ਜਾਏਗਾ?
ਸਭ ਤੋਂ ਪਹਿਲਾਂ ਤਾਂ ਬੜੀ ਨਿੰਦਨੀय ਗੱਲ ਇਹ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਅੱਗੇ ਕੀ ਹੁੰਦਾ ਸੀ, ਗਾਵਾਂ ਦੀ ਤਸਕਰੀ ਜਿੰਦੀਆਂ ਦੀ ਹੁੰਦੀ ਸੀਗੀ। ਹੁਣ ਇਹਨਾਂ ਨੇ ਆਪਣਾ ਸਿਸਟਮ ਚੇਂਜ ਕਰ ਲਿਆ। ਇਹ ਕੀ ਕਰਦੇ ਆ ਹੁਣ, ਇਹਨਾਂ ਨੂੰ ਇਹ ਸੀ ਵੀ ਗੱਡੀਆਂ ਫੜੀ ਜਾਂਦੀ ਹੈ, ਪਿੱਛੇ ਕਾਫੀ ਸਮੇਂ ਤੋਂ ਅਸੀਂ ਬਹੁਤ ਗੱਡੀਆਂ ਫੜੀਆਂ। ਇਹਨਾਂ ਨੇ ਕੀ ਕਰਤਾ, ਪੰਜਾਬ 'ਚ ਹੀ ਬੁੱਚੜਖਾਨੇ ਬਣਾ ਲਏ। ਇਹ ਜਿਹੜੀ ਘਟਨਾ ਹੈ ਫਗਵਾੜੇ ਦੀ, ਇੱਥੇ ਹੱਡਾ ਰੋੜੀ ਤੇ ਬਕਾਇਦਾ ਉੱਥੇ ਚੱਲਦੀ ਹੈ, ਹੁਸ਼ਿਆਰਪੁਰ ਰੋਡ ਤੇ। ਉੱਥੇ ਗਾਵਾਂ ਵੱਢੀ ਜਾਂਦੀ, ਮਤਲਬ ਜਿੰਦੀ ਗਾਵਾਂ ਵੱਢ ਕੇ ਉਹਨਾਂ ਦਾ ਬੀਫ ਹੈ ਉੱਥੇ ਫਗਵਾੜੇ ਕੋਲ ਗੁਰਾਏ ਕੋਲ ਜੋਤੀ ਢਾਬਾ ਦਾ ਨਾਂ ਦੇ ਇੱਕ ਵੈਸ਼ਨੋ ਢਾਬਾ ਲਿਖਿਆ ਉੱਤੇ, ਵੈਸ਼ਨੋ ਢਾਬਾ। ਸਭ ਤੋਂ ਜ਼ਿਆਦਾ ਦੁਖਦਾਈ ਗੱਲ ਇਹ ਉਦੋਂ ਨਜ਼ਰ ਆਈ, ਇੱਕ ਵੈਸ਼ਨੋ ਢਾਬੇ ਦੀ ਆੜ ਦੇ ਵਿੱਚ ਐਡਾ ਵੱਡਾ ਬੁੱਚੜਖਾਨਾ ਚੱਲਦਾ ਸੀ, ਜਿਹ 'ਚ ਡੇਲੀ 20 ਤੋਂ 25 ਗਾਵਾਂ ਦਾ ਵਧ ਕੀਤਾ ਜਾਂਦਾ ਸੀ, ਕਤਲ ਕੀਤਾ ਜਾਂਦਾ ਸੀ।
ਔਰ ਇਸ ਤੋਂ ਵੱਡੀ ਗੱਲ ਇੱਕ ਹੋਰ ਉੱਥੇ ਨਜ਼ਰ ਆਈ, ਜਿਹੜੇ ਬੰਦੇ ਅਸੀਂ ਤਸਕਰ ਫੜੇ ਆ ਮੌਕੇ ਤੇ, ਉਹਨਾਂ ਦੇ ਬੰਦਿਆਂ ਦੇ ਕੋਲ ਜਿਹੜੇ ਆਧਾਰ ਕਾਰਡ ਮਿਲੇ ਆ, ਉਹ ਰੋਹਿੰਗੀਆ ਮੁਸਲਮਾਨ ਹੈ। ਪੰਜਾਬ 'ਚ ਕਿੱਦਾਂ ਐਂਟਰੀ ਹੋ ਗਈ ਉਹਨਾਂ ਦੀ? ਅੱਗੇ ਕੀ ਸੀਗਾ, ਦਿੱਲੀ 'ਚ ਦੇਖਿਆ ਸੀ ਆਪਾਂ, ਰਾਜਨੀਤੀ ਚੱਲਦੀ ਸੀਗੀ, ਇਹ ਰੋਹਿੰਗੀਆ ਮੁਸਲਮਾਨਾਂ ਦੀ ਉਹਨਾਂ ਦੀ ਵੋਟਾਂ ਬਣਦੀ ਸੀਗੀ। ਦਿੱਲੀ 'ਚ ਕਾਫੀ ਸਮੇਂ ਤੁਸੀਂ ਦੇਖਿਆ ਵੀ ਹੋਗਾ, ਬਹੁਤ ਲੋਕ ਕੱਢੇ ਆ ਬਾਹਰ। ਉਹ ਪੰਜਾਬ 'ਚ ਕਿੱਦਾਂ ਐਂਟਰੀ ਹੋ ਗਈ? ਬੜੀ ਸੋਚਣ ਵਾਲੀ ਗੱਲ ਹੈ। ਇਸ ਵਿਸ਼ੇ ਤੇ ਬਹੁਤ ਗੰਭੀਰ ਮਸਲਾ ਹੈ, ਇਹ ਛੋਟਾ ਨਹੀਂ ਹੈ। ਇਹ ਸਿਰਫ ਗਊ ਤਸਕਰੀ ਦਾ ਮਾਮਲਾ ਨਹੀਂ ਹੈ, ਇੱਕ ਖੇਪ ਹੈ ਜਿਹੜਾ ਪੰਜਾਬ ਨੂੰ ਖਤਮ ਕਰਨ ਦੀ ਨੀਤੀ ਤਿਆਰ ਕੀਤੀ ਜਾ ਰਹੀ ਹੈ ਇੱਕ ਤਰ੍ਹਾਂ ਤੋਂ।
ਮਤਲਬ ਬਾਹਰਲੇ ਲੋਕ ਪੰਜਾਬ ਦੇ ਵਿੱਚ ਐਂਟਰ ਕਰਕੇ ਮਾਹੌਲ ਇੱਕ ਤਾਂ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਦੂਜਾ ਇੱਕ ਧਰਮ ਨੂੰ ਟਾਰਗੇਟ ਕੀਤਾ ਹੈ, ਧਰਮ ਨੂੰ ਕਿਤੇ ਦੇ ਬੀਫ ਵਾਲਾ ਸਿਸਟਮ ਜੇ ਬਣ ਜਾਵੇ ਹਿੰਦੂ ਧਰਮ ਦੇ ਵਿੱਚ, ਬਹੁਤ ਮਾੜੀ ਚੀਜ਼ ਹੈ ਇਹ। ਤੇ ਕਿੱਦਾਂ ਦੇਖਦੇ ਹੋ ਵੀ ਪੰਜਾਬ ਦਾ ਸਿਸਟਮ ਖਰਾਬ ਕਰਨ ਦੀਆਂ ਜੋ ਹੋਚੀਆਂ ਗੱਲਾਂ ਕੀਤੀਆਂ ਜਾ ਰਹੀਆਂ ਜਾਂ ਕਾਨੂੰਨੀਆਂ ਤਾਕਤਾਂ ਜਿਹੜੀਆਂ ਇੱਥੇ ਪੰਜਾਬ ਦੇ ਵਿੱਚ ਆ ਰਹੀਆਂ, ਉਹਨਾਂ ਨੂੰ ਨੱਥ ਤਾਂ ਤੁਸੀਂ ਚਲੋ ਪਾ ਰਹੇ ਹੋ, ਪਰ ਪ੍ਰਸ਼ਾਸਨ ਤੁਹਾਡੇ ਨਾਲ ਮਿਲ ਜੁਲ ਕੇ ਕੰਮ ਕਰ ਰਿਹਾ। ਅੱਗੋਂ ਪ੍ਰਸ਼ਾਸਨ ਦਾ ਕੀ ਰਵੱਈਆ ਰਹਿੰਦਾ? ਹੁਣ ਤੁਸੀਂ ਬੰਦੇ ਫੜਾ ਤੇ ਕਿ ਰਿਕਵਰੀ ਵੀ ਹੋ ਗਈ ਮਾਲ ਦੀ, ਤੁਸੀਂ ਕਿਹਾ ਵੀ ਉਹ ਰੋਹਿੰਗੀਆਂ ਮੁਸਲਮਾਨ ਇੱਕ ਤਰ੍ਹਾਂ ਦੇਖੇ ਗਏ ਨੇ ਆਧਾਰ ਕਾਰਡ ਦੇ, ਤਾਂ ਅੱਗੋਂ ਪ੍ਰਸ਼ਾਸਨ ਦਾ ਕੀ ਰਵੱਈਆ ਰਹੇਗਾ ਇਹ?
ਪ੍ਰਸ਼ਾਸਨ ਦੀ ਗੱਲ ਕਰੀਏ, ਬੜੀ ਢਿੱਲੀ ਕਾਰਵਾਈ। ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ। ਇਸ ਮਾਮਲੇ ਦੇ ਪ੍ਰਤੀ ਸਾਨੂੰ ਕਾਫੀ ਟਾਈਮ ਤੋਂ ਇਨਫੋਰਮੇਸ਼ਨ ਸੀ, ਪਰ ਪ੍ਰੋਪਰ ਜਾਣਕਾਰੀ ਨਾ ਹੋਣ ਕਰਕੇ ਅਸੀਂ ਕਿਹੜੇ ਕਿਹੜੇ ਰਾਜਨੇਤਾ ਜਿਨ੍ਹਾਂ ਨੂੰ ਨਹੀਂ ਮਿਲੇ, ਜਿਨ੍ਹਾਂ ਦੀ ਸਰਕਾਰ ਹੈ, ਪਰ ਸਾਨੂੰ ਕੋਈ ਬਾਂਹ ਨਹੀਂ ਫੜਾਈ। ਉਸ ਤੋਂ ਇਲਾਵਾ ਉੱਥੇ ਦੇ ਐਸਐਸਪੀ ਮੈਡਮ, ਸਵੇਰੇ ਅਸੀਂ ਉਹਨਾਂ ਨਾਲ ਸੰਪਰਕ ਕੀਤਾ ਜਾ ਕੇ ਕਿ ਸਾਨੂੰ ਫੋਰਸ ਦਿੱਤੀ ਜਾਵੇ ਕਿ ਦੇਖੋ, ਕੋਈ ਵੀ ਅਨਲੀਗਲ ਕੰਮ ਹੈ, ਡਾਇਰੈਕਟ ਜਾ ਕੇ ਆਪਾਂ ਆਪਣੇ ਉੱਤੇ ਕਾਨੂੰਨ ਨਹੀਂ ਲੈ ਸਕਦੇ। ਅਸੀਂ ਮੈਡਮ ਕੋਲ ਗਏ, ਮੈਡਮ ਕੋਲ ਟਾਈਮ ਨਹੀਂ ਸੀਗਾ ਮਿਲਣ ਦਾ। ਸਾਨੂੰ ਕਹਤਾ ਜੀ ਤੁਸੀਂ ਲੋਕਲ ਥਾਣੇ ਨੂੰ ਜਾ ਕੇ ਸੰਪਰਕ ਕਰੋ। ਇਹ ਜਿਹੜਾ ਸੈਂਸਿਟਿਵ ਮੁੱਦਾ ਹੈ, ਬਹੁਤ ਜ਼ਿਆਦਾ ਗੰਭੀਰ ਮਸਲਾ ਹੈ, ਇਹਨੂੰ ਲੈ ਕੇ ਇੱਕ ਧਰਮ ਨੂੰ ਟਾਰਗੇਟ ਕੀਤਾ ਜਾ ਰਿਹਾ, ਗਊਆਂ ਦਾ ਵੱਧ ਹੋ ਰਿਹਾ, ਤੇ ਉੱਥੇ ਜਾ ਕੇ ਜੇ ਕੋਈ ਸਾਨੂੰ ਮਤਲਬ ਡੀਲ ਹੀ ਨਹੀਂ ਕੀਤਾ ਗਿਆ।
ਨਹੀਂ ਰਾਣਾ ਜੀ, ਫਿਰ ਉਹ ਜਗ੍ਹਾ ਜਿਹੜੀ ਜਿੱਥੋਂ ਤੁਸੀਂ ਗਏ, ਜਿੱਥੋਂ ਗਊ ਬਰਾਮਦ ਹੋਇਆ ਸਿਸਟਮ ਹੈ ਸਾਰਾ ਜਾਂ ਬੀਫ ਬਰਾਮਦ ਹੋਇਆ, ਉਹ ਜਗ੍ਹਾ ਫਿਰ ਸੀਲ ਕਰ ਦਿੱਤੀ ਗਈ ਕਿ ਹਜੇ ਵੀ ਓਪਨ ਹੀ ਹੈ ਜਗ੍ਹਾ ਉਹ?
ਨਹੀਂ ਨਹੀਂ, ਉਹ ਸੀਲ ਕਰਵਾਤਾ ਜੀ, ਉਹ ਢਾਬਾ ਵੀ ਸੀਲ ਕਰਾਤਾ। ਢਾਬੇ ਦਾ ਮਾਲਕ ਹਲੇ ਫਰਾਰ ਹੈ, ਜੋਤੀ ਢਾਬਾ ਕਰਕੇ ਨਾਮ ਹੈ, ਤੇ ਉਹ ਮਾਲਕ ਫਰਾਰ ਹੈ ਇਸ ਟਾਈਮ। ਜਗ੍ਹਾ ਵੀ ਸੀਲ ਕਰਾਤੀ ਹੈ, ਉਹ ਵੀ ਸੀਲ ਕਰਾਤਾ। ਪਰ ਮੈਂ ਤੁਹਾਡੇ ਚੈਨਲ ਦੇ ਰਾਹੀਂ ਇੱਕ ਗੱਲ ਹੋਰ ਦੱਸਣਾ ਚਾਹੂੰਗਾ, ਇਹ ਸਿਰਫ ਇੱਕ ਨਹੀਂ, ਪੰਜਾਬ 'ਚ 14 ਚੱਲਦੇ ਆ, ਸਿਰਫ ਇੱਕ ਫੜਿਆ ਗਿਆ, 13 ਹੋਰ ਹੈ, ਇਹਦੇ ਨਾਲ ਦੇ 13 ਹੋਰ ਹੈ। ਮੈਂ ਭਗਵੰਤ ਮਾਨ ਸਰਕਾਰ ਤੋਂ, ਆਮ ਆਦਮੀ ਪਾਰਟੀ ਸਰਕਾਰ ਤੋਂ ਪਹਿਲਾਂ ਬੇਨਤੀ ਕਰਦਾ ਕਿ ਇਹ ਇਦਾਂ ਦਾ ਮਾਹੌਲ ਇਹ ਖਰਾਬ ਨਾ ਹੋਵੇ। ਇਹ ਜਿਹੜਾ ਅਸੀਂ ਫੜਿਆ ਨਾ, ਜਿਹੜੇ ਆਧਾਰ ਕਾਰਡ ਹੈ, ਜਿਹੜੇ ਵੀ ਅਸੀਂ ਫੜੇ ਆ ਬੰਦੇ, ਉਹਨਾਂ ਦੀ ਬਰੀਕੀ ਨਾਲ ਜਾਂਚ ਹੋਵੇ, ਉਹ ਐਂਟਰੀ ਕਿੱਦਾਂ ਹੋਈ, ਉਹਨਾਂ ਦੇ ਆਧਾਰ ਕਾਰਡ ਕਿੱਦਾਂ ਬਣੇ ਪੰਜਾਬ 'ਚ।
ਬਹੁਤ ਵੱਡਾ ਮਸਲਾ ਹੈ ਕਿ ਬਹੁਤ ਵੱਡਾ ਮਸਲਾ ਹੈ।
ਬਹੁਤ ਵੱਡਾ ਮਸਲਾ ਹੈ। ਦੇਸ਼ ਦੇ ਲਈ, ਪੰਜਾਬ ਦੇ ਲਈ। ਪੰਜਾਬ ਗੁਰੂਆਂ ਫਕੀਰਾਂ ਦੀ ਧਰਤੀ ਹੈ, ਇੱਥੇ ਲੰਗਰ ਲੱਗਦੇ ਆ, ਛਬੀਲਾਂ ਲੱਗਦੀਆਂ। ਜਿੱਥੇ ਇੱਕ ਵਾਰੀ ਲੰਗਰ ਲੱਗਦੇ ਆ, ਛਬੀਲਾਂ ਲੱਗਦੀਆਂ, ਉੱਥੇ ਗਊ ਮਾਤਾ ਦਾ ਖੂਨ ਬਹਾਇਆ ਜਾ ਰਿਹਾ। ਇਸ ਮਸਲੇ ਤੋਂ ਅਸੀਂ ਚੁੱਪ ਨਹੀਂ ਰਵਾਂਗੇ। ਅਗਲੀ ਕਾਰਵਾਈ ਸਾਡੀ ਸਮੂਹ ਹਿੰਦੂ ਸੰਗਠਨ, ਸਾਡੇ ਖੁਰਾਨਾ ਜੀ ਹੈ, ਹੋਰ ਹਿੰਦੂ ਸੰਗਠਨ ਜਿੰਨੇ ਵੀ ਹੈ, ਸਾਡੇ ਨਾਲ ਮਨੋਜ ਜੀ ਹੈ, ਅਸੀਂ ਰਾਜਪਾਲ ਨੂੰ ਮਿਲਾਂਗੇ ਜਾ ਕੇ। ਅਸੀਂ ਜਦ ਰਾਜਪਾਲ ਨੂੰ ਸੋਮਵਾਰ ਮੰਗਲਵਾਰ ਨੂੰ, ਕਿਉਂਕਿ ਅੱਜ ਛੁੱਟੀ ਦਾ ਦਿਨ ਆ ਗਿਆ, ਉਹਨਾਂ ਨਾਲ ਵੀ ਸੰਪਰਕ ਕਰਾਂਗੇ, ਕਿਉਂਕਿ ਇਹ ਸਿਰਫ ਪੰਜਾਬ ਨੂੰ ਖਤਮ ਕਰਨ ਦੀ ਇੱਕ ਰਾਜਨੀਤੀ ਹੈ ਬਹੁਤ ਵੱਡੀ। ਇੱਕ ਤਰਫ ਤੁਸੀਂ ਦੇਖਿਆ ਹੋਣਾ ਨਸ਼ਿਆਂ ਦੇ ਵਿਰੁੱਧ ਨਾ ਇੱਕ ਯੁੱਧ ਜਾਰੀ ਹੈ, ਇਹ ਜਿਹੜਾ ਯੁੱਧ ਹੈ ਇੱਥੇ ਵੀ ਜਾਰੀ ਕਰੋ।
ਮੈਂ ਚੈਨਲ ਦੇ ਰਾਹੀਂ ਤੁਹਾਡੇ ਦੱਸਣਾ ਚਾਹੁੰਦਾ, ਜਦ ਤੋਂ ਸੀਐਮ ਸਾਹਿਬ ਆਪਣੇ ਬਣੇ ਆ, ਇੱਕ ਵਾਰ ਵੀ ਉਹਨਾਂ ਕਦੇ ਜੈ ਗਊ ਮਾਤਾ ਨਹੀਂ ਨਿਕਲਿਆ ਉਹਨਾਂ ਦੇ ਮੂੰਹ ਤੋਂ। ਅਸੀਂ ਤਾਂ ਗੁਜ਼ਾਰਿਸ਼ ਕਰਦੇ ਹਾਂ, ਤੁਸੀਂ ਅਹੁਦੇਦਾਰ ਹੋ, ਸਾਡੀ ਗੱਲ ਨੂੰ ਸੁਣੋ।
ਮਤਲਬ ਕੋਈ ਪਾਲਿਸੀ ਇਦਾਂ ਦੀ ਬਣਾਈ ਜਾਵੇ ਜਿਹਦੇ ਵਿੱਚ ਇਹੋ ਜਿਹੇ ਕਾਨੂੰਨ ਬਣਾਏ ਜਾਣ ਵੀ ਕਿ ਬੰਦਾ ਜੇ ਕੋਈ ਗਲਤ ਕੰਮ ਕਰੇ ਤਾਂ ਉਹ ਕਰਨ ਤੋਂ ਪਹਿਲਾਂ 10 ਵਾਰ ਸੋਚੇ, ਵੀ ਕਾਨੂੰਨ ਇੰਨੇ ਸਖਤ ਹੋਣੇ ਚਾਹੀਦੇ ਇਸ ਹਿਸਾਬ ਨਾਲ।
ਬਿਲਕੁਲ ਜੀ ਬਿਲਕੁਲ। ਪਠਾਨਕੋਟ ਦੇ ਏਰੀਆ 'ਚ, ਮੁਕੇਰੀਆਂ 'ਚ ਸਰੇਆਮ ਚੱਲਦਾ। ਇੱਕ ਬੰਦਾ ਅਸੀਂ ਚੱਕਿਆ ਵੀ ਸੀ ਪਿੱਛੇ। ਇਹ ਤੋਂ ਪਹਿਲਾਂ, ਇਸ ਘਟਨਾ ਤੋਂ 2 ਦਿਨ ਪਹਿਲਾਂ ਅਸੀਂ ਉੱਥੇ ਮੰਗਾ ਮਸ਼ੀਨ ਨਾਂ ਦਾ ਇੱਕ ਬੰਦਾ ਚੱਕਿਆ, ਜਿਹਨੇ ਲੱਖਾਂ ਗਊਆਂ ਕਟਾ ਚੁੱਕੀ ਆ ਉੱਥੇ। ਡੇਲੀ ਦੀ ਡੇਲੀ ਦੋ ਤਿੰਨ ਗੱਡੀਆਂ ਭਰਦਾ। ਉਹਦੇ ਨਾਲ ਦੇ ਉਹਦੇ ਭਰਾ ਸਾਥੀ ਉੱਥੇ ਹਲੇ ਵੀ ਕੰਮ ਕਰਾਉਂਦੇ ਆ। ਅਸੀਂ ਪ੍ਰਸ਼ਾਸਨ ਨੂੰ ਲਿਖਿਤ ਰੂਪ ਤੋਂ ਐਸਐਸਪੀ ਫਰੀਦਕੋਟ ਉੱਤੇ ਪਰਚਾ ਦਰਜ ਕਰਾਇਆ, ਉੱਥੇ ਲਿਖ ਕੇ ਦਿੱਤਾ। ਦੇਖੋ, ਸਾਨੂੰ ਰੋਡ ਤੇ ਆਉਣ ਦੀ ਲੋੜ ਨਹੀਂ। ਕਈ ਕੀ ਕਹਿੰਦੇ ਜੀ, ਗਊ ਰਕਸ਼ਾ ਵਾਲੇ ਗੁੰਡੇ ਆ ਜੀ, ਇਹ ਇਦਾਂ ਕਰਦੇ। ਸਾਨੂੰ ਰੋਡ ਤੇ ਆਉਣ ਦੀ ਲੋੜ ਨਹੀਂ, ਪ੍ਰਸ਼ਾਸਨ ਆਪਣਾ ਕੰਮ ਕਰੇ। ਜੇ ਆਪਾਂ ਕਿਤੇ ਚੰਡੀਗੜ੍ਹ ਤੋਂ ਜਾਂ ਕਿਤੇ ਆਈਏ, ਇੱਕ ਦਾਰੂ ਦੀ ਬੋਤਲ ਆਪਾਂ ਪੰਜਾਬ 'ਚ ਐਂਟਰ ਹੀ ਨਹੀਂ ਕਰ ਸਕਦੇ। ਐਡਾ ਟਰੱਕ ਭਰ ਕੇ ਕਿੱਦਾਂ ਚੱਲ ਜਾਂਦਾ ਆ? ਬੀਫ 4 ਟਨ ਤੋਂ ਉੱਪਰ ਬੀਫ ਫੜਿਆ ਉੱਥੇ ਕੁਇੰਟਲ, ਜਾਂ ਸਰੇਆਮ ਚੱਲਦਾ ਪਿਆ ਰੋਡ ਤੇ। ਕਿੱਦਾਂ ਚੱਲਦਾ ਪਿਆ? ਬਿਨਾਂ ਸਹਿ ਤੋਂ ਨਹੀਂ ਚੱਲ ਸਕਦਾ।
ਰਾਣਾ ਜੀ, ਕੋਈ ਜਿੰਦੀਆਂ ਗਊਆਂ ਵੀ ਉੱਥੋਂ ਫੜੀਆਂ ਗਈਆਂ, ਬਰਾਮਦ ਕੀਤੀਆਂ ਗਈਆਂ?
ਇਹ ਬੜੀ ਮੰਦਭਾਗੀ ਗੱਲ ਹੈ। ਅਗਰ ਪ੍ਰਸ਼ਾਸਨ ਸਾਡੇ ਨਾਲ ਪਹਿਲਾਂ ਸਹਿਯੋਗ ਕਰਦਾ, ਮੈਡਮ ਸਾਡੇ ਨਾਲ ਸਹਿਯੋਗ ਕਰਦੀ, ਅਸੀਂ ਕੁਝ ਗਾਵਾਂ ਦੀ ਜਾਨ ਵੀ ਬਚਾ ਸਕਦੇ ਸੀ। ਉਹਦਾ ਕਾਰਨ ਹੈ ਕਿਉਂਕਿ ਵੱਢੀ ਕਿਤੇ ਹੋਰ ਜਾ ਰਹੀ ਸੀ ਤੇ ਸਪਲਾਈ, ਜਿਹਨੂੰ ਕਹਿੰਦੇ ਆ ਪੈਕਿੰਗ, ਕਿਤੇ ਹੋਰ ਸੀ। ਅਸੀਂ ਪੈਕਿੰਗ ਵਾਲੀ ਜਗ੍ਹਾ ਤੇ ਰੇਡ ਕਰਾਈ, ਜਦ ਨੂੰ ਉੱਥੇ ਤੱਕ ਸਹਿ ਹੋ ਗਏ, ਭੱਜ ਗਏ ਬੰਦੇ। ਜਦ ਤੱਕ ਅਸੀਂ ਉੱਥੇ ਪਹੁੰਚੇ ਹਾਂ, ਉੱਥੇ ਤੁਸੀਂ ਦੇਖੋਗੇ 2-2 ਦਿਨ ਦੇ ਬੱਚੇ, ਛੋਟੇ ਛੋਟੇ ਬਛੜੇ, ਉਹਨਾਂ ਦਾ ਵੱਧ ਕੀਤਾ ਗਿਆ ਸੀ। ਰੋਣਾ ਆਉਂਦਾ ਦੇਖ ਕੇ। ਆਪਾਂ ਕਿਹੜੇ ਸਮਾਜ 'ਚ ਜਿੰਦੇ ਪਏ ਹਾਂ ਆਪਾਂ? ਲਾਹਨਤ ਹੈ ਇਦਾਂ ਦੀ ਸਰਕਾਰਾਂ ਤੇ ਜਿਹੜੇ ਕੰਮ ਨਹੀਂ ਕਰ ਸਕਦੀ, ਜਿਹੜੇ ਗਊ ਮਾਤਾ ਨੂੰ ਬਚਾ ਨਹੀਂ ਸਕਦੀ। ਧਰਮ ਦੀ ਜਿਹੜੀ ਕਹਿੰਦੇ ਨਾ ਹਿੰਦੂਆਂ ਲਈ ਆਪਾਂ ਕਰਾਂਗੇ, ਕੀ ਕਰਦੇ ਪਏ ਹਿੰਦੂਆਂ ਲਈ? ਗੱਲ ਹਿੰਦੂ ਜਾਂ ਸਿੱਖ ਦੀ ਨਹੀਂ ਹੈ। ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀਗਾ ਗਊ ਤੇ ਗਰੀਬ ਦੀ ਰੱਖਿਆ ਕਰਨਾ। ਕਿੱਥੇ ਹੈ ਰੱਖਿਆ? ਗਊਆਂ ਤੁਸੀਂ ਰੋਡ ਤੇ, ਤੁਸੀਂ ਲੁਧਿਆਣੇ 'ਚ ਦੇਖੋ ਜੀ, ਕਿੰਨੀ ਰੋਡ ਤੇ ਘੁੰਮਦੀ ਹੈ। ਕਾਊ ਸੈਸ ਟੈਕਸ ਕਰਤਾ, ਕਿੱਥੇ ਗਿਆ ਉਹ ਟੈਕਸ? ਤੁਸੀਂ ਵੀ ਪੇ ਕਰਦੇ ਹੋ, ਮੈਂ ਵੀ ਪੇ ਕਰਦਾ, ਬਿਜਲੀ ਦੇ ਬਿੱਲ ਤੇ ਹੈ, ਹਰ ਚੀਜ਼ ਤੇ ਹੈ। ਕਿੱਥੇ ਉਹ ਪੈਸਾ? ਉਹਨਾਂ ਦਾ ਅਗਰ ਸਹੀ ਇਸਤੇਮਾਲ ਹੋਵੇ ਨਾ ਤਾਂ ਪਬਲਿਕ ਨੂੰ ਇਹਦਾ ਕੋਈ ਨੁਕਸਾਨ ਹੋਵੇ ਕਿ ਤੁਸੀਂ ਦੇਖਿਆ ਨਾ ਰੋਡ ਤੇ ਐਕਸੀਡੈਂਟ ਹੋ ਜਾਂਦੇ। ਛੱਡਦਾ ਕੌਣ ਹੈ ਇਹਨਾਂ ਨੂੰ? ਜਿਹੜੇ ਛੱਡਣ ਵਾਲਿਆਂ ਤੇ ਕਾਰਵਾਈ ਹੋਵੇ।
ਰਾਣਾ ਜੀ, ਜਿਵੇਂ ਹੁਣ ਤੁਸੀਂ ਦੇਖਿਆ ਵੀ ਤੁਹਾਡੇ ਸਹਿਯੋਗ ਨਾਲ ਜਾਂ ਪੁਲਿਸ ਦੀ ਸਹਾਇਤਾ ਨਾਲ ਤੁਸੀਂ ਉਸ ਜਗ੍ਹਾ ਤੇ ਗਏ, ਉਹਨੂੰ ਜਗ੍ਹਾ ਨੂੰ ਟਾਰਗੇਟ ਕੀਤਾ, ਉੱਥੋਂ ਬਰਾਮਦ ਵੀ ਹੋਇਆ ਬੀਫ। ਤੁਹਾਨੂੰ ਕੀ ਲੱਗਦਾ, ਇਹ ਤਾਂ ਚਲੋ ਬਰਾਮਦ ਹੋ ਗਿਆ, ਜਿਹੜਾ ਬਾਈ ਚਾਂਸ ਬਰਾਮਦ ਨਹੀਂ ਹੁੰਦਾ, ਉਹ ਜਿਹੜਾ ਮਾਰਕੀਟ ਦੇ ਵਿੱਚ ਜਾਂਦਾ, ਉਹ ਕਿੱਥੇ ਕਿੱਥੇ ਜਾ ਕੇ ਵਿਕਦਾ ਹੋਣਾ ਤੇ ਕਿਹੜੀ ਕਿਹੜੀ ਜਗ੍ਹਾ ਤੇ ਵੀ ਉਹ ਖਾਸ ਆਂਦਾ ਤਾਂ ਮਾਰਕੀਟ 'ਚ ਹੋਣਾ ਨਾ। ਹੁਣ ਜਿਹੜੇ ਸਮਾਜ ਦੇ ਲੋਕ ਨੌਨ ਵੈਜ ਖਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਪਰੋਸਿਆ ਕੀ ਜਾ ਰਿਹਾ ਉਹਨਾਂ ਨੂੰ ਤੇ ਕੀ ਉਹ ਖਾ ਰਹੇ ਨੇ।
ਮੈਂ ਕਿਉਂਕਿ ਦਿਲੋਂ ਬੋਲਦਾ, ਸੱਚਾ ਬੋਲੂੰਗਾ, ਮੈਂ ਸੱਚ ਹੀ ਬੋਲਦਾ। ਆਪਣੇ ਪੰਜਾਬ 'ਚ ਅੱਗੇ ਬਿਰਿਆਨੀਆਂ ਚੱਲਦੀ ਨਹੀਂ ਸੀਗੀ, ਅੱਜ ਕੱਲ੍ਹ ਬਿਰਿਆਨੀਆਂ ਬਹੁਤ ਖੁੱਲ ਗਈਆਂ, ਜਗ੍ਹਾ ਜਗ੍ਹਾ ਖੁੱਲ ਗਈਆਂ। ਔਰ ਤੁਸੀਂ ਦੇਖੋ, ਉਸ ਇਲਾਕੇ 'ਚ ਖੁੱਲ ਗਈਆਂ ਜਿੱਥੇ ਲੱਖਾਂ ਰੁਪਏ ਕਿਰਾਇਆ ਉੱਥੇ। ਇਹ ਕਿੱਥੋਂ ਆ ਗਈ? ਉਹਦਾ ਕਾਰਨ ਕਿ ਜਿਹੜੀ ਇਹ ਸਪਲਾਈ ਹੈ ਨਾ, ਕਿਤੇ ਨਾ ਕਿਤੇ ਆਪਾਂ ਲੋਕਾਂ ਨੂੰ ਵੀ ਟਾਰਗੇਟ ਬਣਾਇਆ ਜਾ ਰਿਹਾ। ਮੈਂ ਦੱਸਿਆ ਨਾ ਕਿ ਜੋਤੀ ਵੈਸ਼ਨੋ ਢਾਬਾ, ਉੱਥੇ ਲਿਖਿਆ ਸੀ ਵੈਸ਼ਨੋ ਢਾਬਾ।
ਉਸ ਜਗ੍ਹਾ ਦੇ ਵਿੱਚ ਜਾ ਕੇ ਅਸੀਂ ਜਾ ਕੇ, ਸਾਨੂੰ ਪਤਾ ਨਹੀਂ ਸੀ ਉਹਦੇ ਨਾਲ ਸੀ ਫੈਕਟਰੀ, ਉਹ ਪਿੱਛੋਂ ਰਾਹ ਸੀ ਦੋਨਾਂ ਦਾ। ਜਾ ਕੇ ਮੈਂ ਉੱਥੇ ਚਾਹ ਪੀਤੀ, ਪਰ ਜਦੋਂ ਪਤਾ ਲੱਗਿਆ ਮੈਨੂੰ ਉੱਥੇ, ਮੈਂ ਸੰਘ ਚ ਉਂਗਲਾਂ ਮਾਰਦਾ ਸੀ, ਉਲਟੀ ਕੀਤੀ ਮੈਂ ਉੱਥੇ, ਕਿਤੇ ਨਾ ਕਿਤੇ ਮੈਂ ਪਾਪ ਦਾ ਭਾਗੀਦਾਰ ਨਾ ਬਣ ਜਾਵਾਂ, ਕਿਉਂਕਿ ਜਿਹੜੇ ਲੋਕ ਮਾਸ ਦੀ ਸਪਲਾਈ ਕਰਦੇ ਆ, ਲੋਕਾਂ ਨੂੰ ਮਾਸ ਖਵਾ ਰਹੇ ਆ, ਲੋਕ ਬੀਫ ਖਵਾ ਰਹੇ ਆ, ਸਾਡੀ ਗਊ ਮਾਤਾ ਦਾ ਮਾਸ ਖਵਾ ਰਹੇ ਸਾਨੂੰ।
ਧਰਮ ਨਾਲ ਖਿਲਵਾੜ ਵੀ ਕੀਤਾ ਜਾ ਰਿਹਾ, ਨਾਮ ਚੇਂਜ ਕਰਕੇ ਕੰਮ ਕੋਈ ਹੋਰ ਕੀਤਾ ਜਾ ਰਿਹਾ।
ਧਰਮ ਨਾਲ ਖਿਲਵਾੜ, ਪੰਜਾਬ ਦੇ ਨਾਲ ਖਿਲਵਾੜ। ਪੰਜਾਬ ਹੱਸਦਾ ਵਸਦਾ ਰਾਜ ਸੀ, ਪੰਜਾਬ ਦਾ ਨਾਂ ਚੱਲਦਾ ਸੀ, ਇਹ ਲੋਕਾਂ ਨੇ ਖਤਮ ਕਰਕੇ ਰੱਖਤਾ। ਤੁਸੀਂ ਦੇਖੋ, ਕਿਤੇ ਵੀ ਜੇ ਗੱਲ ਕਰੀਏ ਨਾ ਲੰਗਰ ਦੇ ਮਾਮਲੇ 'ਚ ਜਾਂ ਭਲਾਈ ਦੇ ਮਾਮਲੇ 'ਚ, ਪੰਜਾਬ ਦਾ ਨਾਮ ਨੰਬਰ 1 ਸੀ। ਜੇ ਪੰਜਾਬ ਦੇ ਵਿੱਚ ਇੱਦਾਂ ਦੇ ਬੁੱਚੜਖਾਨੇ ਚੱਲਦੇ ਆ, ਜਿੰਦੀਆਂ ਗਾਵਾਂ ਵੱਢੀ ਜਾਂਦੀ ਹੈ, ਬੜੀ ਦੁਖਦਾਈ ਗੱਲ ਹੈ ਆਪਣੇ ਲਈ।
ਪਰ ਪਿੱਛੇ ਜੇ ਤੁਸੀਂ ਉਹਨੂੰ ਬਿਰਿਆਨੀ ਸ਼ਾਪਸ ਦੀ ਗੱਲ ਕੀਤੀ, ਪਿੱਛੇ ਜੇ ਕਈ ਹਿੰਦੂ ਜਥੇਬੰਦੀ ਨੇ ਉਸ ਦਾ ਵੀ ਵਿਰੋਧ ਕੀਤਾ ਵੀ ਇਹ ਚੀਜ਼ਾਂ ਜਿਹੜੀਆਂ ਸ਼ਾਪਸ ਜਿਹੜੀਆਂ ਲਗਾਤਾਰ ਖੁੱਲ ਰਹੀਆਂ, ਇਹਨਾਂ ਨੂੰ ਨਕੇਲ ਪਾਈ ਜਾਵੇ ਜਾਂ ਇਹਨਾਂ ਦਾ ਕੋਈ ਸਿਸਟਮ ਬਣਾਇਆ ਜਾਵੇ, ਇਹਨਾਂ ਦੀ ਪੈਰਵੀ ਕੀਤੀ ਜਾਵੇ ਵੀ ਇਹ ਕਰਦੇ ਕੀ ਨੇ, ਬਣਾਉਂਦੇ ਕੀ ਨੇ ਤੇ ਖਵਾਉਂਦੇ ਕੀ ਨੇ। ਕਈ ਹਿੰਦੂ ਜਥੇਬੰਦੀ ਨੇ ਇਹਦਾ ਵੀ ਵਿਰੋਧ ਕੀਤਾ ਸੀ ਪਿੱਛੇ ਜੇ।
ਫੂਡ ਡਿਪਾਰਟਮੈਂਟ ਜੀ, ਅਸੀਂ ਕਹਾਂਗੇ ਇਹਨਾਂ ਦੀ ਜਾਂਚ ਹੋਵੇ, ਅਸੀਂ ਵੀ ਕਰਾਂਗੇ ਹੁਣ ਖੁਲਾਸਾ ਇਸ ਚੀਜ਼ ਦਾ। ਅਸੀਂ ਰੇਡ ਕਰਾਵਾਂਗੇ, ਬਕਾਇਦਾ ਜਾ ਕੇ ਚੈੱਕ ਕਰਾਵਾਂਗੇ ਕਿ ਉਹਨਾਂ ਦੇ ਵਿੱਚ ਬਣਦਾ ਕੀ ਹੈ। ਮੇਰੇ ਚੇਤਾਵਨੀ ਆ ਉਹ ਬੰਦਿਆਂ ਨੂੰ ਜਿਹੜੇ ਪੰਜਾਬ 'ਚ ਬੀਫ ਸਪਲਾਈ ਕਰਦੇ ਆ, ਅਸੀਂ ਕੱਲੀ ਕੱਲੀ ਦੁਕਾਨ ਤੇ ਜਾ ਕੇ ਰੇਡ ਕਰਾਵਾਂਗੇ ਔਰ ਸੈਂਪਲਿੰਗ ਕਰਾਵਾਂਗੇ ਉਹਨਾਂ ਦੀ। ਜਿੱਥੇ ਵੀ ਇਹ ਬੀਫ ਵੇਚਿਆ ਜਾਂਦਾ ਹੈ, ਉਹਨਾਂ ਨੂੰ ਬਾਹਰ ਨਹੀਂ। ਕਾਨੂੰਨ ਦਾ ਪ੍ਰਾਵਧਾਨ ਇਦਾਂ ਦਾ ਹੋਣਾ ਚਾਹੀਦਾ ਕਿ ਇਹਨਾਂ ਨੂੰ ਘੱਟੋ ਘੱਟ, ਜ਼ਿਆਦਾ ਨਹੀਂ ਕਹਿੰਦਾ, ਉਮਰ ਕੈਦ ਨਾਲ, ਅਸੀਂ ਕਹਿੰਦੇ ਫਾਂਸੀ ਦੀ ਮੰਗ ਕਰਦੇ ਹਾਂ। ਕਹਿੰਦਾ ਨਾ ਕਿਸੇ ਦੇ ਕਤਲ ਦਾ ਜਿਹੜਾ ਜੁਰਮ ਹੁੰਦਾ ਹੈ, ਉਹਦੇ ਵੱਲੇ ਫਾਂਸੀ ਦਾ ਸਜ਼ਾ ਪ੍ਰਾਵਧਾਨ ਹੈ। ਇਹ ਲੋਕ ਇੰਨੀ ਗਾਵਾਂ ਵੱਢਦੇ ਆ, ਕਤਲ ਕਰਦੇ ਆ ਨਾ, ਇਹਨਾਂ ਦੀ ਵੀ ਫਾਂਸੀ ਹੋਣੀ ਚਾਹੀਦਾ। ਫਾਂਸੀ ਨਾਲ ਘੱਟੋ ਘੱਟ ਉਮਰ ਕੈਦ ਤਾਂ ਹੋਵੇ।
ਸਰਕਾਰ ਤੋਂ ਕੀ ਮੰਗ ਹੈ?
ਸਰਕਾਰ ਤੋਂ ਇੱਕੋ ਹੀ ਮੰਗ ਹੈ ਕਿ ਕਾਨੂੰਨ ਹੀ ਇਦਾਂ ਦਾ ਬਣੇ ਜਿਹਦੇ ਕਰਕੇ ਸਪੋਜ਼ ਕਰੋ ਕਿ ਅਸੀਂ ਗੱਡੀਆਂ ਕੋਈ ਫੜਤੀ ਜਾਂ ਬੰਦੇ ਫੜ ਲਏ, ਉਹ ਬੰਦੇ ਨਾ ਬਾਹਰ ਆਉਣ, ਉਹ ਗੱਡੀ ਛੁੱਟਣੀ ਨਹੀਂ ਚਾਹੀਦੀ, ਕਿਉਂਕਿ ਜਦੋਂ ਗੱਡੀ ਛੁੱਟ ਕੇ ਦੁਬਾਰਾ ਫੇਰ ਉਸੇ ਕੰਮ ਨੂੰ ਲੱਗ ਜਾਂਦੀ ਹੈ। ਜਿਹੜੇ ਬੰਦੇ ਆ, ਇਹਨਾਂ ਦਾ ਸਹਿ ਨਾ ਹੋਵੇ, ਸਰਕਾਰ ਨਿਰਪੱਖ ਜਾਂਚ ਕਰੇ ਔਰ ਇਹ ਬੰਦਿਆਂ ਨੂੰ ਲੰਬੇ ਸਮੇਂ ਲਈ ਭੇਜਿਆ ਜਾਵੇ। ਔਰ ਇਸ ਵਿਸ਼ੇ ਤੇ ਅਸੀਂ ਸੈਂਟਰ ਗਵਰਨਮੈਂਟ ਨਾਲ, ਰਾਜਪਾਲ ਸਾਹਿਬ ਨੂੰ ਮਿਲਾਂਗੇ ਜਲਦ, ਤਾਂ ਕਿ ਔਰ ਸੀਐਮ ਸਾਹਿਬ ਨੂੰ ਵੀ ਅਸੀਂ ਲੈਟਰ ਪਾਵਾਂਗੇ, ਉਹਨਾਂ ਨੂੰ ਵੀ ਮਿਲਣ ਦੀ ਕੋਸ਼ਿਸ਼ ਕਰਾਂਗੇ। ਪਰ ਗੱਲ ਇਹ ਹੈ ਜੀ, ਲੈਟਰ ਪਾਵਾਂਗੇ ਜਾਂ ਮਿਲਣ ਦੀ ਕੋਸ਼ਿਸ਼, ਜਦ ਐਸਐਸਪੀ ਨਹੀਂ ਮਿਲਦੀ ਉਹਨਾਂ ਨੇ ਤੇ ਕੀ ਮਿਲਣਾ ਸਾਨੂੰ? ਮੈਂ ਕਹਿੰਦਾ ਸਾਨੂੰ ਮੁਲਾਕਾਤ ਕਰੋ ਜੀ, ਸਾਨੂੰ ਮੌਕਾ ਦਿਓ ਮਿਲਣ ਦਾ, ਅਸੀਂ ਆਪਣਾ ਦੁੱਖ ਤਾਂ ਦਸੀਏ, ਸਾਡੇ ਦੁੱਖ ਨੂੰ ਤਾਂ ਸਮਝੋ ਘੱਟੋ ਘੱਟ।
ਪਰ ਇੱਕ ਗੱਲ ਹੈ ਰਾਣਾ ਜੀ, ਤੁਸੀਂ ਬੜੀ ਇਮਾਨਦਾਰੀ ਨਾਲ ਤੁਹਾਡਾ ਗਰੁੱਪ ਕੰਮ ਕਰ ਰਿਹਾ, ਤੁਸੀਂ ਸੇਵਾ ਕਰ ਰਹੇ ਹੋ ਗਊ ਮਾਤਾ ਦੀ, ਪਰ ਕਈ ਗਊ ਰਕਸ਼ਕ ਦਲਾਂ ਤੇ ਇਲਜ਼ਾਮ ਵੀ ਲੱਗਦੇ ਨੇ ਵੀ ਇਹ ਜਿਹੜੇ ਨੇ ਨਾ, ਇਹ ਫੜ ਤਾਂ ਲੈਂਦੇ ਨੇ ਗਊ ਮਾਤਾ ਨੂੰ, ਟਰੱਕ ਵੀ ਫੜ ਲੈਂਦੇ ਨੇ, ਪਰ ਪੈਸੇ ਲੈਣ ਦੇਣ ਕਰਕੇ ਕਿਤੇ ਨਾ ਕਿਤੇ ਛੱਡ ਦਿੰਦੇ, ਅੰਦਰ ਅੰਦਰ ਦੀ ਟੇਬਲ ਕੰਮ ਹੋ ਜਾਂਦਾ। ਕਈ ਐਸੇ ਵੀ ਗਲਤ ਅਨਸਰ ਤੁਹਾਡੇ ਨਾਲ ਜੁੜੇ ਹੋਏ ਮਾਰਕੀਟ ਦੇ ਵਿੱਚ?
ਮੈਂ ਗੱਲ ਕਰੂੰਗਾ ਕਿ ਸਾਡੇ ਨਾਲ ਲਈ ਇੱਦਾਂ
ਤੁਹਾਡੀ ਗੱਲ ਮੈਂ ਪਹਿਲਾਂ ਕੀਤੀ ਹੈ ਵੀ ਤੁਹਾਡਾ ਜਿਹੜਾ ਸਿਸਟਮ।
ਸਾਡੇ ਨਾਲ ਜੁੜਨ ਦੀ ਗੱਲ ਕਰਦਾ ਹਾਂ। ਪਿੱਛੇ ਮੈਂ ਜਿਹੜੇ ਮੰਗੇ ਮਸੀਹ ਦੀ ਗੱਲ ਕੀਤੀ ਹੈ, ਉਹ ਬੰਦਾ ਮੈਂ ਚੱਕਿਆ, ਮੇਰੀ ਸੋਸ਼ਲ ਮੀਡੀਆ ਫੇਸਬੁੱਕ ਤੇ ਵੀਡੀਓ ਵੀ ਪਾਈ ਹੈ, ਉਸ ਬੰਦੇ ਦਾ ਇੰਟਰਵਿਊ ਪਾਇਆ ਮੈਂ, ਉਹਦੀ ਬੈਂਕ ਸਟੇਟਮੈਂਟ ਪਾਈ ਹੈ। ਪਠਾਨਕੋਟ ਜ਼ਿਲ੍ਹੇ 'ਚ ਕੁਝ ਹਿੰਦੂ ਸੰਗਠਨ ਦੇ ਲੋਕ ਕੀ ਕਰਦੇ ਸੀ, ਪਰ ਗੱਡੀ ਦੇ ਮਗਰ 5000 ਰੁਪਇਆ, 2000 ਰੁਪਇਆ ਉਹ ਲੈਂਦੇ ਸੀਗੇ, ਜਿਨ੍ਹਾਂ ਦੇ ਬੈਂਕ ਦੀ ਸਟੇਟਮੈਂਟ ਵੀ ਹੈ।
ਕਹਿੰਦਾ ਨਾ, ਪੈਸੇ ਲੈ ਕੇ ਉਹ ਲੋਕ ਗੱਡੀਆਂ ਕਢਵਾਉਂਦੇ ਸੀ।
ਪੈਸੇ ਲੈ ਕੇ ਗੱਡੀ ਛੱਡ ਦਿੰਦੇ ਸੀ।
ਉਹਨਾਂ ਦਾ ਕੰਮ ਸਿਰਫ ਕੀ ਹੈ? ਉਹਨਾਂ ਵਾਸਤੇ ਨਾ ਗਾਂ ਕੁਛ ਹੈ, ਨਾ ਮੱਝ ਕੁਛ ਹੈ। ਜਿਹੜਾ ਬੰਦਾ ਨਾ ਕਹਿੰਦਾ, ਪਹਿਲਾਂ ਕਹਿੰਦੇ ਜਿਹੜੇ ਕਹਿੰਦਾ ਜਿਹਨੇ ਦੁੱਧ ਵੇਚਤਾ ਤੇ ਪੁੱਤ ਵੇਚਤਾ, ਜਿਹਨੇ ਗਾਂ ਵੇਚਤੀ ਤੇ ਮਾਂ ਵੇਚਤੀ, ਉਹ ਕਹਾਵਤਾਂ ਉਹ ਭੁੱਲ ਗਏ। ਜਿਹੜਾ ਬੰਦਾ ਨਾ ਇਹ ਚੀਜ਼ਾਂ ਦੀ ਗੱਲ ਕਰਦਾ, ਉਹ ਜਲਦ ਉਹਨਾਂ ਦਾ ਨਾ ਰੱਬ ਵੀ ਦੇਖਦਾ ਵੀ ਹੈ। ਪਰ ਉਹ ਲੋਕਾਂ ਦਾ ਖੁਲਾਸਾ ਮੈਂ ਕੀਤਾ ਹੈ, ਉਹ ਵੀਡੀਓ ਦੇ ਵਿੱਚ ਮੈਂ ਖੁਲਾਸਾ ਕੀਤਾ ਹੈ, ਉਹਨਾਂ ਦੀ ਬੈਂਕ ਸਟੇਟਮੈਂਟ, ਉਹਨਾਂ ਦੇ ਪਰਚੇ ਦਰਜ ਕਰਾਏ ਹੈ ਹਿੰਦੂ ਦੀ ਆੜ ਦੇ ਵਿੱਚ, ਕਿਉਂਕਿ ਸਭ ਤੋਂ ਵੱਡਾ ਗੁਨੇਗਾਰ ਉਹ ਬੰਦਾ ਹੈ ਜਿਹੜਾ ਇਹ ਧਾਰਮਿਕ ਚੋਲਾ ਪਾ ਕੇ, ਭਗਵਾ ਚੋਲਾ ਪਾ ਕੇ ਇੱਕ ਕੰਮ ਕਰਦਾ ਨਾ, ਸਭ ਤੋਂ ਵੱਡੀ ਕਾਰਵਾਈ ਉਸ ਇਨਸਾਨ ਤੇ ਹੋਣੀ ਚਾਹੀਦੀ ਹੈ। ਕਿਉਂਕਿ ਇੱਕ ਬੰਦਾ ਜਿਹੜਾ ਜੁਰਮ ਕਰਦਾ ਹੈ, ਇਹ ਜਿਹੜੇ ਬੰਦੇ ਫੜੇ ਗਏ ਆ ਉਹ ਤਾਂ ਬੁੱਚੜ ਹੈ ਹੀ ਹੈ, ਪਰ ਜਿਹੜਾ ਬੰਦਾ ਹਿੰਦੂ ਧਰਮ ਦਾ ਚੋਲਾ ਪਾ ਕੇ ਕੰਮ ਕਰਦਾ ਨਾ, ਉਹ ਉਸ ਤੋਂ ਵੀ ਵੱਡਾ ਗੁਨੇਗਾਰ ਹੈ। ਜੇ ਉਸ ਬੰਦੇ ਨੂੰ 5 ਸਾਲ ਦੀ ਸਜ਼ਾ ਹੈ ਤੇ ਹਿੰਦੂ ਚੋਲੇ ਵਾਲਿਆਂ ਨੂੰ 10 ਸਾਲ ਦੀ ਸਜ਼ਾ ਹੋਣੀ ਚਾਹੀਦੀ ਹੈ।
ਹੁਣ ਅੱਗੋਂ ਤੁਹਾਡੀ ਕੀ ਰਣਨੀਤੀ ਹੈ ਵੀ ਤੁਹਾਡੀ ਟੀਮਾਂ ਤਿਆਰ ਨੇ ਅੱਗੋਂ ਕੋਈ ਹੋਰ ਇੱਦਾਂ ਦੀ?
ਬਿਲਕੁਲ ਤਿਆਰ ਹੈ ਜੀ। ਖੁਰਾਨੇ ਜੀ, ਸਨੀ ਮੰਦਰ ਪ੍ਰਧਾਨ ਮਨੋਜ ਜੀ ਹੈ, ਹਿੰਦੂ ਸੰਗਠਨ ਦੇ ਹੋਰ ਸਾਡੇ ਗੁਰਪ੍ਰੀਤ ਜੀ, ਸੰਯੁਕਤ ਗੋਰਖਸ਼ਾ ਰਾਸ਼ਟਰੀ ਪ੍ਰਧਾਨ, ਸਮੂਹ ਪੰਜਾਬ ਦੀ ਟੀਮਾਂ, ਉੱਥੇ ਵੀ ਮੌਕੇ ਤੇ ਸਾਰੀ ਪੰਜਾਬ ਦੀ ਟੀਮਾਂ ਪਹੁੰਚੀ ਸੀ। ਅਸੀਂ ਸਾਰੇ ਸੰਗਠਨ ਇਮਾਨਦਾਰ, ਜਿਹੜੇ ਦੇ ਜਾਲੀ ਭਗਵਾ ਚੋਲੇ ਵਾਲੇ, ਉਹ ਬੰਦੇ ਨੂੰ ਸਾਡੇ ਨਾ ਫੋਨ ਤੇ ਐਂਟਰੀ ਹੈ, ਨਾ ਸਾਡੇ ਨਾਲ ਮਿਲਣ ਦੀ ਐਂਟਰੀ ਹੈ। ਅਸੀਂ ਜਾ ਕੇ ਜ਼ਰੂਰ ਅੱਗੇ ਪ੍ਰਸ਼ਾਸਨ ਨੂੰ ਮਿਲਾਂਗੇ। ਔਰ ਜਿੰਨੇ ਵੀ ਪੰਜਾਬ 'ਚ ਮੈਂ ਦੱਸਿਆ ਕਿ 13 ਬੁੱਚੜਖਾਨੇ ਹੋਰ ਚੱਲਦੇ ਆ, ਜਾਂ ਤਾਂ ਉਹ ਭੱਜ ਜਾਣ ਛੱਡ ਕੇ, ਨਹੀਂ ਤਾਂ ਉਹਨਾਂ ਦਾ ਖੁਲਾਸਾ ਅਸੀਂ ਜਲਦ ਕਰਾਂਗੇ ਔਰ ਉਹ ਬੰਦੇ ਤੇ ਕਾਰਵਾਈ ਕਰਾਂਗੇ।
ਧੰਨਵਾਦ ਸਮਾਂ ਦੇ ਲਈ। ਸੋ ਇਹ ਸੀਗੇ ਰਾਣਾ ਜੀ, ਇਹਨਾਂ ਨੇ ਕਿਹਾ ਵੀ ਇਤਲਾਹ ਵੀ ਦਿੱਤੀ ਹੈ ਪ੍ਰਸ਼ਾਸਨ ਨੂੰ ਔਰ ਚੇਤਾਵਨੀ ਵੀ ਦਿੱਤੀ ਹੈ ਵੀ 13 ਬੁੱਚੜਖਾਨੇ ਪੰਜਾਬ ਦੇ ਵਿੱਚ ਜਾਂ ਇਰਦ ਗਿਰਦ ਹੋਰ ਚੱਲ ਰਹੇ ਨੇ, ਉਹਨਾਂ ਨੂੰ ਅਸੀਂ ਬੰਦ ਕਰਾਉਣ ਲਈ ਹਰ ਯਤਨ ਕਰਾਂਗੇ। ਔਰ ਸਾਡੀ ਜਿਹੜੀ ਗਊ ਰੱਖਸ਼ਾ ਦਲ ਆ, ਹਮੇਸ਼ਾ ਗਊਆਂ ਦੀ ਸੇਵਾ ਦੇ ਲਈ ਔਰ ਗਊਆਂ ਦੀ ਰੱਖਿਆ ਲਈ ਅੱਗੇ ਵੱਧ ਚੜ੍ਹ ਕੇ ਕੰਮ ਕਰਦੀ ਆ ਰਹੀ ਹੈ ਤੇ ਅੱਗੇ ਵੀ ਕਰਦੀ ਰਹੇਗੀ। ਔਰ ਤੁਹਾਨੂੰ ਦੱਸ ਦਈਏ ਵੀ ਪ੍ਰਸ਼ਾਸਨ ਨੂੰ ਵੀ ਇਹਨਾਂ ਮੰਗ ਕੀਤੀ ਹੈ, ਸਰਕਾਰ ਨੂੰ ਵੀ ਮੰਗ ਕੀਤੀ ਹੈ ਵੀ ਸਖਤੀ ਨਾਲ ਇਹਦੇ ਤੇ ਕੋਈ ਕਾਨੂੰਨ ਬਣਾਇਆ ਜਾਵੇ ਤਾਂ ਕਿ ਕੋਈ ਬੰਦਾ ਇਸ ਤੇ ਗਲਤ ਕੰਮ ਕਰਦਾ ਤੇ ਉਹ 10 ਵਾਰ ਸੋਚੇ ਵੀ ਇਹਦਾ ਅੰਜਾਮ ਕੀ ਹੋਏਗਾ। ਕੈਮਰਾਮੈਨ ਜਸਵਿੰਦਰ ਦੇ ਨਾਲ ਪੰਕਜ ਭਾਰਤੀ, ਲੁਧਿਆਣਾ, ਭਾਰਤੀ, ਲੁਧਿਆਣਾ।